ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਮੂਸੇ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਮੂਸੇ ਪਿੰਡ ਦੋਸਤੋ ਬਿਲਕੁਲ ਨੇੜੇ ਗੱਗੋ ਬੂਹਾ ਪਿੰਡ ਥੋੜੀ ਦੂਰੀ ਤੇ ਆ। ਝਬਾਲ ਤਕਰੀਬਨ ਕੋਈ 8-9 ਕਿਲੋਮੀਟਰ ਦੀ ਦੂਰੀ ਆ। ਮਾਲੂਵਾਲ ਪਿੰਡ ਇੱਕ ਪਾਸੇ ਆ ਜਾਂਦਾ ਤੇ ਸ਼ਿਸ਼ਰੇਵਾਲ ਪਿੰਡ ਦੀ ਦੂਰੀ ਥੋੜੀ ਹੈਗੀ ਆ, ਠੀਕ ਆ ਜੀ। ਤੇ ਖਾਸ ਪਿੰਡ ਮੂਸੇ ਤੁਸੀਂ ਵਿਜ਼ਿਟ ਕਰਨੇ ਆ, ਵੀਰ ਹੀਰੇ ਦੇ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਦੇ ਨਾਲ ਸੰਪਰਕ ਆਪਣਾ ਬਣਾ ਕੇ ਰੱਖ ਸਕਦੇ ਜੇ। ਡੇਲੀ ਰੂਟੀਨ ਦੇ ਵਿੱਚ ਨਵੇਂ ਪਸ਼ੂ ਤੁਹਾਨੂੰ ਵੇਖਣ ਦੇ ਵਿੱਚ ਮਿਲ ਜਾਣਗੇ ਦੋਸਤੋ ਇਸ ਘਰੋਂ। ਅੱਜ 4 ਪਸ਼ੂ ਦਿਖਾਵਾਂਗੇ, ਚਾਰੇ ਵਹਿੜਾਂ ਸੂਈਆਂ ਸਵਾਈਆਂ ਨੇ ਤੇ ਵਹਿੜਾਂ ਦੇ ਵਿੱਚ ਗਿਣਤੀ ਹੋਊਗੀ 4, ਠੀਕ ਆ ਜੀ। ਅੱਜ ਤਰੀਕ ਦੋਸਤੋ 16 ਮਾਰਚ ਆ, ਸਮਾਂ ਕੋਈ ਸ਼ਾਮ ਦੇ 5:30 ਪੌਣੇ 6 ਵਜੇ ਦਾ। ਬਾਕੀ ਜਿੰਨੇ ਵੀ ਪਸ਼ੂ ਦਿਖਾਉਣੇ ਆ ਸਾਰੇ ਸੂਏ ਸੂਏ ਆ ਤੇ ਦੋਸਤੋ ਕੋਈ ਵੀਰ 2 ਟਾਈਮ ਚੋਕੇ ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ। ਨਰਕ ਪਰਖਾ ਜਿਹੜੀ ਦੋਸਤੋ ਤੁਸੀਂ ਇੱਕ ਟਾਈਮ ਚੋਗੇ, 2 ਟਾਈਮ ਚੋਗੇ, ਚਾਹੇ ਕੋਈ ਵੀਰ 3 ਟਾਈਮ ਚੋਗੇ, ਜਿੱਦਾਂ ਵੀ ਕਿਸੇ ਵੀਰ ਦੀ ਸੰਤੁਸ਼ਟੀ ਆ, ਤਸੱਲੀ ਹੁੰਦੀ ਆ, ਉਦਾਂ ਤੁਸੀਂ ਆਪਣੀ ਤਸੱਲੀ ਕਰਕੇ ਪਸ਼ੂ ਲੈ ਕੇ ਜਾ ਸਕਦੇ ਜੇ, ਠੀਕ ਆ ਜੀ। ਤੇ ਆਓ ਲੈਂਦੇ ਹਾਂ ਵਧੇਰੇ ਇਨਫੋਰਮੇਸ਼ਨ ਵੀਰ ਹੀਰੇ ਦੇ ਨਾਲ ਗੱਲਬਾਤ ਕਰਕੇ ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਬਾਕੀ ਪਸ਼ੂਆਂ ਰੇਟ ਭਾਅ ਪੜਤਾ ਬਿਲਕੁਲ ਜਾਇਜ਼ ਤੇ ਜੈਨੂਅਨ ਹੋਊਗਾ। ਹੀਰੇ ਭਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਕੀ ਹਾਲ ਨੇ?
ਵਧੀਆ ਵਧੀਆ, ਕਿਰਪਾ ਜੀ, ਚੜ੍ਹਦੀ ਕਲਾ ਜੀ।
ਠੀਕ ਠਾਕ ਜੀ ਮਹਾਰਾਜ। ਤੇ ਹੀਰੇ, ਅੱਜ ਆਪਣੇ ਕੋਲ ਵੀਰ ਪਸ਼ੂ 4 ਵਹਿੜਾਂ ਹੀ ਆ ਤਕਰੀਬਨ ਹਨਾ?
ਹਾਂ, ਚੌਵੇਂ ਸੂਈਆਂ ਵਹਿੜਾਂ।
ਚਾਰੇ ਵਹਿੜਾਂ ਸੂਈਆਂ ਜੀ।
ਹਾਂ, ਇੱਕ ਅੱਜ ਸੂਈ ਆ।
ਅੱਛਾ ਜੀ, ਤੇ ਕਿੰਨੇ ਕਿੰਨੇ ਦਿਨਾਂ ਦੇ ਵਿੱਚ ਆ ਬਾਕੀ ਵਹਿੜਾਂ ਦੀ ਗੱਲ ਕਰਨ ਲੱਗੇ?
ਹਾਂਜੀ ਹਾਂਜੀ। ਇੱਕ ਸੂਈ ਹਫਤੇ ਦੀ, ਹਫਤੇ ਖੰਡ ਦੀ ਸੂਈ, ਇੱਕ ਸੂਈ ਹੋਊਗੀ ਮਹੀਨੇ ਦੀ।
ਇੱਕ ਮਹੀਨੇ ਕੁ ਦੀ ਆ।
ਹਾਂ, ਮਹੀਨੇ ਕੁ ਦੀ ਸੂਈ ਆ। ਉਹਦਾ ਮੁੱਲ ਬਹੁਤ ਜ਼ਿਆਦਾ ਜਾਇਜ਼ ਹੋਊਗਾ।
ਤੇ ਮੈਂ ਕਿਹਾ ਕਿਤੇ ਨਾ ਜ਼ਿਆਦਾ ਹੋਊਗਾ।
ਨਹੀਂ ਨਹੀਂ, ਜਾਇਜ਼ ਹੋਊਗਾ।
ਅੱਛਾ ਜੀ, ਜਾਇਜ਼ ਹੋਊਗਾ।
ਹਾਂ ਹਾਂ।
ਮੈਂ ਪਹਿਲਾਂ ਜ਼ਿਕਰ ਕਰਤਾ ਵੀ ਦੋਸਤੋ ਮੁੱਲ ਜੈਨੂਅਨ ਤੇ ਜਾਇਜ਼ ਹੋਣਗੇ, ਠੀਕ ਆ। ਬਾਕੀ ਚੋ ਕੇ ਪਸਮਾ ਕੇ ਤਸੱਲੀ ਕਰਨੀ ਆ, ਉਹ ਤੁਸੀਂ ਆਪ ਆਪਣਾ ਹੱਕ ਸਮਝ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਅੱਜ ਹੀਰੇ ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਇੱਥੋਂ ਕਰਦੇ ਹਾਂ ਵੀਰ ਵੈੜ ਤੋਂ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਸ ਦੀ ਡਿਟੇਲ ਕਰਦੀ ਆ ਸਾਂਝੀ। ਇਹ ਸੂਆ ਕਿੰਨਵਾਂ ਸੂਈ ਆ?
ਤੀਜਾ ਸੂਈ ਭਾਜੀ।
ਤੀਜਾ ਸੂਆ ਆ।
ਹਾਂਜੀ ਹਾਂਜੀ।
ਇਹਨੂੰ ਅੱਜ ਦਿਨ ਕਿੰਨੇ ਦੱਸਿਆ?
ਆ 14-15 ਦਿਨ ਹੋ ਗਏ ਸੂਈ ਨੂੰ।
14-15 ਦਿਨਾਂ ਦੀ ਸੂਈ ਹੈ।
ਹਾਂ, ਸੂਈ 14-15 ਦਿਨ।
ਬੱਚਾ ਮਗਰ ਬੱਚਾ ਆ ਗਿਆ, ਵੱਛੀ ਵੱਛੀ ਵੱਛੀ।
ਹਾਂ, ਵੱਛੀ ਆ ਗਈ ਆ। ਹਾਂ, ਚੌਂ ਦੇ ਮਗਰੀ ਵੱਛੀਆਂ।
ਅੱਛਾ, ਚਾਰੇ ਮਗਰ ਵੱਛੀਆਂ, ਕੋਈ ਫਰਕ ਨਹੀਂ ਨਜ਼ਰ ਆਊਗਾ ਫਿਰ, ਚਾਰੇ ਵੱਛੀਆਂ ਕਹਿਣੀਆਂ ਸੌਖੀਆਂ, ਵੱਛੀਆਂ ਚਾਰੇ ਵਹਿੜਾਂ ਦੇ ਮਗਰ ਆਹ ਦੋਸਤੋ ਪਹਿਲੇ ਨੰਬਰ ਤੇ ਆ ਡੱਬੀ ਵੱਛੀ, ਤੁਸੀਂ ਵੇਖ ਕੇ ਚੈੱਕ ਕਰੋ।
ਹਾਂ, ਚੌਂ ਦੇ ਮਗਰੀ ਵੱਛੀਆਂ, ਚਾਰੇ ਵੱਛੀਆਂ। ਹਾਂ
ਬਾਕੀ ਸੋਹਣੀ ਚੰਗੇ ਸੀਮਨ ਦੀ ਵੱਛੀ ਆ, ਸਟੇਟ ਪੜਾ, ਠੀਕ ਆ। 15 ਕੁ ਦਿਨਾਂ ਦੀ ਸੂਈ ਆ।
ਹਾਂ, 15 ਦਿਨਾਂ ਦੀ ਸੂਈ ਆ।
ਸੂਆ ਦੂਜਾ ਕਿ ਤੀਜਾ?
ਤੀਜਾ ਸੂਆ ਭਾਜੀ, ਤੀਜਾ।
ਤੀਜਾ। ਬਾਕੀ ਦੋਸਤੋ ਤੀਜਾ ਸੂਆ ਸੂਈ ਹੈ। ਤੇ ਹੁਣ ਹੀਰੇ ਬਾਈ ਕਿੰਨੇ ਕੁ ਦੁੱਧ ਤੇ ਆ ਗਈ ਤਕਰੀਬਨ?
ਇਹਦੇ ਥੱਲੇ ਕੰਡੇ ਵਾਲਾ 20 ਕਿਲੋ ਦੁੱਧ ਹੋਊ ਭਾਜੀ।
20 ਕਿਲੋ।
ਹਾਂ, 20 ਕਿਲੋ ਦੁੱਧ ਹੋਊਗਾ।
ਮਤਲਬ ਕੋਈ ਆਪਣਾ ਭੈਣ ਭਰਾ ਸੱਜਣ ਇੱਥੇ ਆ ਕੇ ਚੋ ਕੇ ਤਸੱਲੀ ਕਰ ਲੇ।
ਐਵੇਂ 22-23 ਕਿਲੋ ਦੁੱਧ ਨਹੀਂ ਆਖਣਾ, ਕਿਹੜਾ ਹੈਗਾ ਉਹ ਦੱਸਣਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਆ ਕਿਸੇ ਨੇ ਤੁਹਾਨੂੰ ਪਤਾ ਵੀ ਚੋ ਵੀ ਲੈਣੀ ਹੈ ਤੇ ਫਿਰ ਤੁਹਾਨੂੰ ਪਤਾ ਵੀ।
ਹਾਂ, ਚੋਲ ਭਾਵੇਂ ਦੋ ਡੰਗ ਚੋਲੇ ਖੁੱਲੀ, ਭਾਵੇਂ ਤਿੰਨ ਚੋਲੇ, ਕੋਈ ਚੱਕਰ ਨਹੀਂ, ਦੁੱਧ ਹੈਗਾ 20 ਕਿਲੋ।
ਠੀਕ ਹੈ ਜੀ। ਲਓ ਵੀ ਭਰਾਵੋ, 20 ਕਿਲੋ ਦੁੱਧ ਦਾ ਇੱਕ ਵਾਰੀ ਪੂਰਾ ਬਾਡੀ ਸਟਰਕਚਰ ਇਸ ਵੈੜ ਦਾ ਵੇਖੋ।
ਹਾਂਜੀ।
ਵੱਡੇ ਕੱਦ ਦੇ ਵਿੱਚ ਆ, ਬੋਦੀ ਵਾਲੀ ਆ, ਛੋਟੇ ਜਿਹੇ ਕੰਨ, ਫੇਸ ਕੁਆਲਿਟੀ ਚੰਗੀ ਆ, ਰੰਗ ਢੰਗ, ਬਾਕੀ ਪ੍ਰਿੰਟ ਪ੍ਰੁੰਟ ਵੀ ਬਹੁਤ ਸੋਹਣਾ।
6:30 ਸਵੇਰੇ ਚੋਈ ਆ, 6:30 ਹੁਣ ਉਹ ਚੱਲੇ, ਕੋਈ ਚੱਕਰ ਨਹੀਂ, ਆਪਾਂ ਟਾਈਮ ਤੋਂ ਟਾਈਮ ਚੋਲੇ ਭਾਵੇਂ, ਕੋਈ ਚੱਕਰ ਨਹੀਂ।
ਅੱਛਾ ਜੀ, ਦੁੱਧ ਕਿੰਨਾ ਦੱਸਿਆ ਕੋਈ ਕਨਫਰਮ?
20 ਕਿਲੋ ਦੁੱਧ ਦੱਸਿਆ ਪੂਰਾ।
20 ਕਿਲੋ।
ਹਾਂ, ਪੂਰਾ ਹੋਊਗਾ।
ਠੀਕ ਹੈ ਜੀ।
ਲਓ ਵੀ ਭਰਾਵੋ, 20 ਕਿਲੋ ਦੁੱਧ ਇਸ ਵੈੜ ਦੇ ਥੱਲੇ ਹੁਣ ਹਾਜ਼ਰ ਆ। ਸੋ ਚਾਹੇ ਕੋਈ ਵੀਰ ਇੱਕ ਟਾਈਮ ਦੋ ਟਾਈਮ ਤਸੱਲੀ ਆਪਣੀ ਕਰ ਸਕਦਾ ਘਰ ਆਣ ਕੇ। ਤੇ ਮਗਰ ਵੀ ਵੱਛੀ ਆ, ਵਾਧੇ ਬੰਦੀ ਆ ਦੋਸਤੋ, ਮਗਰ ਵੀ ਵੱਛੀ ਆ। ਬਹੁਤ ਵੀਰ ਲਾਈਕ ਕਰਦੇ ਆ ਬੱਚਾ ਮਗਰ ਵੱਛੀ ਹੋਵੇ ਤੇ ਬਹੁਤ ਵੀਰ ਕਿਉਂਕਿ ਸੌਖਾ ਅੱਗੇ ਸਾਂਭ ਸੰਭਾਲ ਕਰ ਲੈਂਦੇ, ਕੇਅਰ ਕਰ ਲੈਂਦੇ, ਬੱਚਾ ਪਲ ਜਾਂਦਾ, ਠੀਕ ਹੈ ਜੀ ਮਗਰ। ਤੇ ਹੀਰੇ ਵੀਰ ਖੋਲ ਕੇ ਇੱਕ ਵਾਰੀ ਤੋਰ ਦਈਏ ਇੱਧਰ ਨੂੰ।
ਖੋਲ ਦੇ ਗੋਪੀ।
ਬਾਕੀ ਦੋਸਤੋ ਕੱਦ ਕਾਠ ਦੀ ਚੰਗੀ ਆ, ਵੇਲ ਬੂਲ ਲੰਬੀ ਆ, ਕੱਦ ਵੀ ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਇਹਨੂੰ ਕਾਊਂਟ ਕਰ ਸਕਦੇ ਆ, ਕੋਈ ਛੋਟੀ ਨਹੀਂ ਗੀ, ਵੱਡੇ ਕੱਦ ਦੇ ਵਿੱਚ ਆਪਾਂ ਕਾਊਂਟ ਕਰ ਸਕਦੇ ਹਾਂ। ਆਹ ਦੇਖੋ ਜੀ, ਠੀਕ ਆ। ਸੋ ਹੁਣ ਬਿਲਕੁਲ ਚਵਾਈ ਦਾ ਸਮਾਂ ਨੇੜਾ, ਚਵਾਈ ਦਾ ਸਮਾਂ ਦੋਸਤੋ ਹੁਣ ਆਪਾਂ ਵੀਡੀਓ ਬਣਾ ਰਹੇ ਹਾਂ, ਬਿਲਕੁਲ 6 ਵਜੇ ਦਾ ਸਮਾਂ ਹੋਇਆ ਪਿਆ, ਚਵਾਈ ਦਾ ਸਮਾਂ ਬਿਲਕੁਲ ਨੇੜਾ। ਤੇ ਅਡਰ ਦੀ ਕੁਆਲਿਟੀ ਵੇਖ ਕੇ ਤੁਹਾਨੂੰ ਪਤਾ ਲੱਗ ਜੂਗਾ ਵੀ ਜਿਹੜੇ ਹਵਾਨੇ ਆ ਦੋਸਤੋ ਭਰੇ ਆ, ਠੀਕ ਆ ਜੀ। ਦੁੱਧ ਚੋਣਾ ਹਜੇ ਬਾਕੀ ਆ ਇਹਨਾਂ ਵਹਿੜਾਂ ਦਾ। ਤੇ 20 ਕਿਲੋ ਇਹਦੇ ਥੱਲੇ ਦੁੱਧ ਚੋਣ ਜਾਣ, ਬਾਕੀ ਥਣਾਂ ਤੋਂ ਸਾਰੇ ਵੀਰਾਂ ਨੇ ਜੱਜਮੈਂਟ ਕਰ ਲੈਣੀ ਆ। ਚੋਣ ਚੰਗੀ ਆ ਵੀਰ ਇਹਦੇ?
ਚੋਣ ਇੱਕ ਨੰਬਰ, ਉਹ ਧਾਰਾ ਆਪਾਂ ਮਰਾ ਦਿੰਦੇ ਆ।
ਓਕੇ ਓਕੇ ਵੀਰ ਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਚੋਣ ਚ, ਵਧੀਆ ਇੱਕ ਨੰਬਰ ਚੋਣ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਵੀ ਭਰਾਵੋ, ਵਹਿੜ ਚੰਗੀ ਆ, ਪਸੰਦ ਆਊਗੀ। ਆਹ ਦੇਖੋ। ਅੱਛਾ ਹੀਰੇ ਵੀਰੇ, ਕਿੰਨੀ ਡਿਮਾਂਡ ਕਰਦੇ ਆਂ ਇਹਦੀ?
ਹਾਂਜੀ, ਮੁੱਲ 70,000 ਕਰਦੇ ਭਾਜੀ।
ਅੱਛਾ ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ।
ਹਾਂਜੀ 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 ਹਾਂਜੀ।
70,000 ਦੇ ਵਿੱਚੋਂ ਕੋਈ ਮਾਣ ਤਾਣ?
ਐਵੇਂ 1000 2000 ਕੀ ਛੱਡਣਾ, ਸਿੱਧਾ ਹੀ 5000 ਹੀ ਛੱਡ ਦੇਣਾ।
70 ਚੋਂ
ਹਾਂ, 65,000 ਦੀ ਦੇਵਾਂਗੇ ਭਾਜੀ।
65,000 ਦੀ।
ਹਾਂ, 65,000 ਦੀ ਦੇਵਾਂਗੇ ਵੈੜ। ਤੇ 20 ਕਿਲੋ ਮਿਣ ਕੇ ਦੁੱਧ ਲੈ ਜੇ ਕੰਡੇ ਤੇ ਰੱਖ ਕੇ ਆਪਣੇ ਤੋਂ।
ਠੀਕ ਹੈ ਜੀ,
ਦੁੱਧ ਵੱਧ ਕਿਲੋ 2 ਕਿਲੋ, ਪਰ ਆਪਾਂ ਘੱਟ ਦੱਸਣਾ ਚੰਗਾ ਦਾ।
ਠੀਕ ਹੈ ਜੀ। ਬਿਲਕੁਲ ਵੀਰ, ਬਿਲਕੁਲ ਬਿਲਕੁਲ।
ਹਾਂ, ਸਲਾਹ ਤਾਂ ਆਉਂਦੀ ਆ ਫਿਰ।
ਲਓ ਦੋਸਤੋ, ਇਹਨਾਂ ਪਸ਼ੂਆਂ ਦੀ ਜਿਹੜੀਆਂ ਜਿਹੜੀਆਂ ਕੋਈ ਧਾਰਾਂ ਮਾਰ ਕੇ ਤੁਹਾਨੂੰ ਦਿਖਾਵਾਂਗੇ ਆਪਾਂ, ਬਾਅਦ ਵਿੱਚ ਧਾਰਾਂ ਮਾਰ ਕੇ ਤਸੱਲੀ ਨਾਲ ਤੁਹਾਨੂੰ ਦਿਖਾ ਦਾਂਗੇ, ਸਾਰੇ ਪਸ਼ੂ ਚੈੱਕ ਕਰਾ ਦਾਂਗੇ, ਜਿੰਨੀ ਜਿੰਨੀ ਵੀ ਚਵਾਈ ਹੈ, ਕਿੱਦਾਂ ਦੀ ਚਵਾਈ ਹੈ, ਪੋਲੀ ਆ, ਕੋਈ ਭੂਰ ਛੱਟਾ ਫੁਹਾਰਾ, ਸਾਰਾ ਤੁਹਾਨੂੰ ਤਸੱਲੀ ਨਾਲ ਦਿਖਾ ਦਾਂਗੇ।
ਹਾਂਜੀ ਹਾਂਜੀ। ਪੂਰ ਛੱਟੇ ਦੀ ਗਾਰੰਟੀ ਹੋਊਗੀ ਜੀ।
ਠੀਕ ਆ, 65,000 ਦੀ ਮਿਲ ਜੂਗੀ, ਵਿੱਚ ਥੋੜਾ ਬਹੁਤਾ ਮਾਣ ਤਾਂ ਨਹੀਂ ਰੇ ਕਰਦੇ ਆ ਜੀ।
ਹਾਂ, ਕਰ ਦਾਂਗੇ, ਉਹ ਗੱਲ ਨਹੀਂ। ਵੀਰ ਦੂਰੋਂ ਕਈ ਵਾਰਾਂ ਹੁਣ ਲਾਉਂਦੇ ਆ, ਸਾਨੂੰ ਕਿਰਾਏ ਦੀ ਤੰਗੀ ਆਉਂਦੀ ਆ, ਉਹ ਵੀ ਕਰਾਂਗੇ।
ਹਾਂ ਹਾਂਜੀ ਹਾਂਜੀ ਹਾਂਜੀ,
ਹੁਣ ਉਦੋਂ ਵੀਡੀਓ ਪਾਈ ਸੀ, ਅਗਲੇ ਦਿਨ ਹੀ ਆਪਣੇ ਸਾਰੇ ਡੰਗਰ ਵੇਚ ਗਏ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ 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 ਹਾਂਜੀ।
ਠੀਕ ਹੈ ਭਰਾ। ਲੈ ਵੀ ਹੀਰੇ ਅੱਗੇ ਆ ਜਾਈਏ ਵੀਰ, ਦੂਜੇ ਨੰਬਰ ਤੇ ਜਿਹੜੀ ਆਪਣੇ ਕੋਲ ਆਹ ਬੈਡ ਖੜੀ ਆ, ਇਹਦੀ ਡਿਟੇਲ।
ਹਾਂ, ਇਹ ਦੂਜੇ ਸੂਏ ਸੂਈ ਆ, ਦੂਜੇ ਸੂਏ ਸੂਈ ਆ।
ਤੀਜਾ ਸੂਆ, ਦੂਜੇ, ਕਿੰਨਾ ਕੁ ਸਮਾਂ ਹੋ ਗਿਆ ਇਹਨੂੰ?
ਹਾਂ, ਅੱਜ ਹੀ ਸੂਈ ਸਵੇਰੇ ਤੜਕੇ ਸੂਈ।
ਅੱਜ ਮਾਰਨਿੰਗ ਸੂਈ ਆ, ਮਗਰ ਇਹਦੇ ਵੱਛੀ, ਜੇਰ
ਹਾਂ, ਤੜਕੇ ਸੂਈ ਅੱਜ। ਹਾਂ, ਇਹਦੇ ਥੱਲੇ 6-7 ਕਿਲੋ ਬੋਲਾ ਸਵੇਰੇ ਚੋਇਆ ਮੈਂ। ਹੁਣ ਪੂਰੀ ਫੇਰ।
ਜੇਰ ਜੂਰ ਸੁੱਟਤੀ ਪਾਤੀ ਆ।
ਹਾਂ, ਓਕੇ ਭਾਈ, ਉਹ ਵੀਡੀਓ ਬਣਾਈ ਆ।
ਠੀਕ ਹੈ ਜੀ। ਲਓ ਦੋਸਤੋ, ਜੇਰ ਜੂਰ ਪ੍ਰੋਪਰ ਪਾ ਦਿੱਤੀ ਸੀਗੀ, ਮਗਰ ਵੱਛੀ ਆ, ਫੀਮੇਲ ਕਾਫ ਆ, ਤੇ ਅੱਜ ਮਾਰਨਿੰਗ ਸੂਈ ਆ, ਤਾਜ਼ੀ ਸੂਈ ਆ।
ਹਾਂਜੀ ਹਾਂਜੀ। ਬਾਅਦ ਕੇ ਠੰਡੀਆਂ ਵੜਾਂ।
ਅੱਜ 16 ਮਾਰਚ ਆ ਤੇ 16 ਮਾਰਚ ਨੂੰ ਅੱਜ ਮਾਰਨਿੰਗ ਸੂਈ ਆ।
ਹਾਂਜੀ।
ਨਾਰਮਲ ਧੁੰਨ ਤੋਂ ਲੈ ਕੇ ਥੋੜ੍ਹੀਆਂ ਥੋੜ੍ਹੀਆਂ ਤੁਹਾਨੂੰ ਭਲੂਣ ਜਿਹੜੀ ਨਜ਼ਰ ਆਊਗੀ, ਭਲਾਂ ਭਲਾਂ ਥੋੜ੍ਹੀਆਂ ਨਜ਼ਰ ਆਉਣਗੀਆਂ ਆ, ਭਲ ਜੀ ਚੜੀ ਆ, ਠੀਕ ਆ।
ਆਹ ਭਾਲ ਚੜੀ ਜਾਂਦੀ ਇਹਦੇ ਥਣਾਂ ਨੂੰ ਭਾਲ ਚੜੀ, ਥਣ ਪੂਰੇ ਲੰਮੇ ਆ, ਭਾਲ ਚੜ ਗਈ ਜਿਆਦੀ।
ਹਾਂ ਹਾਂ ਹਾਂ, ਆ ਲਓ ਜੀ, ਠੀਕ ਆ।
ਸੋ ਬੌਲੇ ਦੇ ਉੱਤੇ ਹੁਣ ਚੱਲ ਰਹੀ ਹੈ ਕਰਮਾਂ ਵਾਲੀ, ਬੌਲੇ ਤੇ ਆਣ ਕੇ ਕੋਈ ਚੋ ਕੇ ਤਸੱਲੀ ਕਰ ਸਕਦਾ।
ਇੱਕ ਟਾਂਗੀ ਚੋਇਆ ਅੱਜ ਸਵੇਰੇ।
ਸਵੇਰ 6-7 6 ਕਿਲੋ ਚੁਆਈ ਹੋਈ ਆ।
ਹਾਂ, 6 ਕਿਲੋ ਚਵਾਈ ਕੀਤੀ ਪੂਰੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਲੈ ਵੀ ਵੀਰ, ਇਹ ਵੀ ਖੋਲ ਕੇ ਤੋਰ ਦਈਏ, ਦਿਖਾ ਦਈਏ। ਮਗਰ ਵੱਛੀ ਹੈ ਦੋਸਤੋ, ਦੂਜਾ ਸੂਆ, ਬਰਾਊਨ ਜਿਹਾ ਕਲਰ ਆ, ਕੋਕਾ ਕੋਲਾ ਜਾਂ ਕਲਰ, ਆਪਾਂ ਪੰਜਾਬੀ 'ਚ ਗੱਲ ਕਰੀਏ ਵੀ ਕੋਕਾ ਕੋਲਾ ਜਿਹਾ ਕਲਰ ਆ, ਠੀਕ ਹੈ ਜੀ, ਕੌਫੀ ਕਲਰ ਜਿਹਾ। ਤੇ ਕੱਦ ਚੰਗਾ ਵੱਡਾ, ਕੋਈ ਛੋਟੀ ਨਹੀਂ ਗੀ, ਵੱਡੇ ਕੱਦ ਦੇ ਵਿੱਚ। ਅਡਰ ਹਵਾਨੇ ਤੋਂ ਤੁਸੀਂ ਜੱਜਮੈਂਟ ਕਰ ਲਓਗੇ ਦੋਸਤੋ, ਥੋੜ੍ਹੀਆਂ ਭਲਾਂ ਭੁਲਾਂ ਵਿੱਚ ਨਜ਼ਰ ਆਉਣਗੀਆਂ ਤੁਹਾਨੂੰ, ਭਲਾਂ ਹੈਗੀਆਂ ਨੇ, ਠੀਕ ਹੈ ਜੀ। ਤਾਜ਼ੀ ਸੂਈ ਆ, ਉਤਰ ਜਾਣਗੀਆਂ ਭਲਾਂ ਕੋਈ 2-4 3 ਦਿਨਾਂ ਤੱਕ। ਤੇ ਥਣ ਜਿਹੜਾ ਹੱਥੀ ਚਵਾਈ ਵਾਲਾ, ਕੋਈ ਛੋਟਾ ਜਿਹਾ ਬਾਹਲਾ ਥਣ ਨਹੀਂਗਾ, ਹੱਥੀ ਮੁੱਠੀ ਵਾਲਾ ਥਣ, ਹੱਥੀ ਚਵਾਈ ਜਿਹੜੀ ਸੌਖੀ ਹੋ ਜਾਊਗੀ। ਆਹ ਲਓ ਜੀ, ਹਾਂ ਤੋਰ ਲਈਏ ਜੀ। ਠੀਕ ਹੈ ਜੀ। ਸੋ ਕੱਦ ਸੋਹਣਾ ਦੋਸਤੋ, ਬਾਕੀ ਫੇਸਬੁੱਕ ਕੁਆਲਿਟੀ ਚੰਗੀ ਆ ਤੇ ਕ੍ਰੋਸ ਪਣ ਦੇ ਵਿੱਚ ਹੈਗੀ ਆ, ਜਿੱਦਾਂ ਕਿ ਅੱਗੇ ਗਰਮੀ ਦਾ ਸੀਜ਼ਨ ਆ, ਕਿਸੇ ਤਰ੍ਹਾਂ ਕੋਈ ਗਰਮੀ ਗੁਰਮੀ ਨਾ ਮਨਾਉਣ ਵਾਲੇ ਪਸ਼ੂ ਆ, ਠੀਕ ਆ ਜੀ। ਸਾਰੇ ਜਿੰਨੇ ਵੀ ਆ ਸਾਰੇ ਥੋੜ੍ਹੇ ਥੋੜ੍ਹੇ ਕ੍ਰੋਸ ਅੰਗ ਦੇ ਵਿੱਚ ਆ।
ਆ ਵੱਛੀ ਭਾਈ,
ਵੱਛੀ ਮਗਰ ਆ ਬਿਲਕੁਲ ਆ, ਵੇਖੋ ਨਾੜੂ ਤੇ ਬੱਚਾ, ਗਿੱਲਾ ਨਾੜੂ ਆ, ਠੀਕ ਆ। ਅੱਜ ਮਾਰਨਿੰਗ ਜੀ ਸੂਈ ਆ, ਠੀਕ ਆ। ਹੀਰੇ ਦਾ ਮੁੱਲ ਫਿਰ ਕੀ ਕਰਦੇ ਪਏ ਆ ਬਾਈ?
ਇਹ ਆਪਾਂ ਨੂੰ ਜਾਇਜ਼ ਮਿਲੀ ਆ ਭਾਣਾ ਤੇ ਜਾਇਜ਼ ਹੀ ਆਪਾਂ ਦੇ ਦੇਣੀ ਆ।
ਹਾਂ ਹਾਂਜੀ
1000 1500 ਬਾਜੇ ਤੇ ਵਾਧੂ ਹੁੰਦਾ।
ਹਾਂਜੀ,
ਹਾਂ, ਇਹਦਾ ਮੁੱਲ 60,000 ਕਰਦਾ ਭਾਜੀ।
60,000।
ਹਾਂਜੀ ਹਾਂਜੀ। ਵੱਛੀ 60 62,000 ਦੀ ਵਿਕਣ ਵਾਲੀ ਆ ਤੇ ਚੱਲ ਵੇਚਣ ਵਾਲਾ ਕੋਈ ਵੀਰ ਭਰਾ ਫੋਨ ਲਾ ਦਿੰਦੇ ਕਈ ਵਾਰ।
ਹਾਂ ਹਾਂ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
60,000 ਦੇ ਵਿੱਚੋਂ ਛੋੜ ਛੱਪੇ ਹੋਣਗੇ, ਮੈਂ ਜ਼ਰੂਰ ਕਰਨਾ।
ਹਾਂ, ਕਰਾਂਗੇ, ਸਿੱਧਾ ਹੀ 3000 ਘਟਾ ਦਾਂਗੇ।
3000 57 ਦੀ, ਠੀਕ ਹੈ
ਹਾਂਜੀ ਹਾਂ, 57 ਦੇ ਦਾਂਗੇ। ਮਾਨ ਤਾਨ ਹੋਰ ਕੋਈ ਵੀਰ ਭਰਾ ਫੋਨ ਲਾਵੇ ਤੇ ਕਰ ਦਾਂਗੇ, ਦੂਰ ਨੇੜੇ ਦਾ ਕੋਈ ਆਖੇ ਕਰਾਂਗੇ ਮਾਨ।
ਆ, ਜ਼ਰੂਰ। ਹਾਂ ਲਓ ਦੋਸਤੋ, ਭਰਾ ਮਾਨਤਾਨ ਪੂਰਾ ਖੁੱਲਾ ਕਰ ਦਿੰਦਾ, ਠੀਕ ਆ ਜੀ। ਕਈ ਵੀਰ ਬਹੁਤੇ ਕਹਿੰਦੇ ਵੀ ਵੀਰ ਮੁੱਲ ਜਿਹੜਾ ਥੋੜਾ ਘੱਟ ਕਰਾਇਆ ਕਰ।
ਹਾਂ, ਕੋਈ ਹਾਂ,
ਵੀਰ ਮੈਂ ਅਗਲੇ ਦਾ ਪੜਤਾ ਹੁੰਦਾ, ਬਾਕੀ ਉਹਦੇ ਚੋਂ ਅਗਲੇ ਨੇ ਨਫਾ ਨੂਫਾ ਲੈ ਕੇ ਆਪਦਾ ਹਿਸਾਬ ਕਿਤਾਬ ਰੱਖਣਾ ਹੁੰਦਾ। ਜਿਹੜੇ ਵੀਰ ਨੂੰ ਜਿੰਨਾ ਚੱਲਦਾ ਆਪਦੇ ਹਿਸਾਬ ਨਾਲ ਵੀ ਤੁਸੀਂ ਮੁੱਲ ਲਾ ਸਕਦੇ ਜੇ, ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ। ਪਰ ਇੱਥੇ ਆਣ ਕੇ ਚੀਜ਼ ਵੇਖ ਲਿਓ, ਕੱਦ ਵੱਡਾ, ਬਾਕੀ ਠੰਡੀ ਧੀਰੀ ਸੀਲ ਸਲਾਗਾ ਆਪਾਂ ਤੁਹਾਨੂੰ ਆ ਚੈੱਕ ਕਰਾ ਦਿੰਨੇ ਆ।
ਉਹ ਤਰ੍ਹਾਂ ਭਾਜੀ ਬਹੁਤ ਠੰਡੀਆਂ, ਕੋਈ ਚੱਕਰ ਇਧਰ ਠੰਡੀ, ਕੋਈ ਚੱਕਰ ਨਹੀਂ ਆ ਬਾਰੀਆਂ, ਕੋਈ ਚੱਕਰ ਨਹੀਂ, ਪਹਾੜੀ ਜ਼ਿਆਦਾ ਚੜ ਗਈ ਇਹਨੂੰ।
ਆਹ ਲਓ ਜੀ, ਠੀਕ ਆ ਜੀ, ਆਹ ਦੇਖੋ। ਹਾਂ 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 ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, 57,000 ਦੀ ਹੋ ਜੂਗੀ, 57,000 ਦੇ ਵਿੱਚੋਂ ਵੀ ਮਾਨਤਾਨ ਹੋ ਜੂਗਾ ਖੁੱਲਾ ਡੁੱਲਾ।
ਪਹਿਲੇ ਸੂਏ ਘਰ ਵਾਲਿਆਂ ਦੇ 20 ਕਿਲੋ ਕੱਢਿਆ, ਪਰ ਅਸੀਂ ਨਹੀਂ ਕੋਈ ਗਰੰਟੀ ਦਿੰਦੇ, ਗਰੰਟੀਆਂ 'ਚ ਫਸ ਜਾਈਦਾ।
ਹਾਂ ਆ ਨਹੀਂ ਗਰੰਟੀ ਹੁਣ ਆਪਾਂ ਨੂੰ ਇਹ ਨਹੀਂ ਪਤਾ ਵੀ ਪਿਛਲਾ ਘਰ ਕਿੰਨਾ ਕੁ ਸੱਚ ਬੋਲਦਾ ਪਿਆ।
ਹਾਂ, ਪਾਏ ਦਾ ਦੇਣਾ ਐਰ ਕੀ, ਭਾਵੇਂ ਐਰ ਕੀ ਕਈ ਗਰੰਟੀਆਂ ਦੇਈ ਜਾਣਗੇ, ਸਾਡੀ 30 ਕਿਲੋ ਦਊਗੀ ਦੇਣ ਨੂੰ, ਭਾਵੇਂ ਪਾਏਗਾ ਤਾਂ ਭਾਵੇਂ 25 ਕਿਲੋ ਦੇ ਦੇ, ਗਰੰਟੀ ਨਹੀਂ ਭਾਜੀ ਦੇਣੀ।
ਹਾਂਜੀ ਹਾਂਜੀ, ਹਾਂ ਬਸ ਬਸ, ਜੋ ਆਪਣੇ ਘਰੇ ਹੁਣ ਮੌਜੂਦਾ ਆਪਾਂ ਤਾਂ ਉਹਦੀ ਗੱਲ ਕਰਾਂਗੇ।
ਹਲੇ ਕਿਹੜਾ ਬੋਲਾ ਚਾਹਿਆ ਉਹ ਦੱਸਾਂਗੇ। ਹਾਂ, ਸੱਚ ਨਾਲ ਚੱਲਣਾ ਐਵੇਂ ਕਿਹੜੀ ਗੱਲ।
ਹਾਂ ਲੈ ਵੀ ਹੀਰੇ, ਅੱਗੇ ਤੀਜੇ ਨੰਬਰ ਤੇ ਜਿਹੜੀ ਆਹ ਵੈੜ ਭਰਾ ਇਹ, ਲਓ ਦੋਸਤੋ 14 ਕਿਲੋ ਇਹਦੇ ਥੱਲੇ ਦੁੱਧ ਆ।
ਹਾਂਜੀ ਹਾਂਜੀ। ਇਹਦੇ ਥੱਲੇ 14 ਕਿਲੋ ਦੁੱਧ ਆ।
ਇਹਨੂੰ ਸੂਈ ਨੂੰ ਅੱਜ ਕਿੰਨਾ ਕੁ ਸਮਾਂ ਹੋ ਗਿਆ?
ਇਹਨੂੰ ਹਫਤਾ ਸੂਈ ਨੂੰ ਹੋ ਗਿਆ। ਐਵੇਂ ਆਖੀ ਜੇ ਬੋਲਾ 14 ਕਿਲੋ ਦੁੱਧ ਆ।
ਹਫ਼ਤੇ ਕੁ ਦੀ ਸੂਈ ਆ। ਆ ਹੁਣ ਦੁੱਧ ਆ।
ਹਾਂ, ਦੁੱਧ ਆ।
ਹਾਂ ਨਹੀਂ, ਸੂਈ 14 ਕੁ ਦਿਨਾਂ ਦੀ, ਕਿੰਨੇ ਕੁ ਦਿਨਾਂ ਦੀ ਸੂਈ ਆ ਹੀਰੇ?
ਉਧਰ ਉਹ ਯਾ ਚੁੰਗਣ ਦੇ। ਹਫਤੇ ਦੀ ਸੂਈ ਭਾਜੀ।
ਹਫ਼ਤੇ ਦੀ।
ਹਾਂਜੀ ਹਾਂਜੀ।
ਲਓ ਦੋਸਤੋ ਹਫ਼ਤੇ ਦੀ ਸੂਈ ਆ ਤੇ 14 ਕਿਲੋ ਦੁੱਧ, 14 ਨੈਟ ਪੱਕਾ।
ਹਾਂਜੀ ਹਾਂਜੀ ਹਾਂਜੀ। ਨੈਟ ਨੈਟ ਕੰਡੇ ਵਾਲਾ ਹੋਊਗਾ, ਵਗਾਵਾ 16 17 ਕਿਲੋ ਦਾ।
ਠੀਕ ਆ। ਲੈ ਗੋਪੀ ਬਾਈ ਖੋਲ ਲਾ, ਖੋਲ ਕੇ ਦਿਖਾ ਦਈਏ।
ਹਾਂ, ਖੋਲ ਦੇ ਗੋਪੀ। ਹਾਂ, 14 ਕਿਲੋ।
ਲਓ ਦੋਸਤੋ, ਕ੍ਰੋਸ ਅੰਗ ਦੇ ਵਿੱਚ HF ਦਾ ਕ੍ਰੋਸ ਆ, ਮਗਰ ਇਹਦੇ ਵੀ ਵੱਛੀ ਆ। ਠੀਕ ਆ। ਤੇ 14 ਕੁ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਹਫਤਾ ਕੀ ਦੱਸਿਆ ਸੂਈ ਨੂੰ?
ਹਫ਼ਤਾ ਹੋ ਗਿਆ ਸੂਈ ਨੂੰ, ਵੱਛੀ ਮਗਰ।
ਠੀਕ ਆ ਜੀ। ਮਗਰ ਵੱਛੀਆਂ ਦੋਸਤੋ, ਬਾਕੀ ਹਰ ਇੱਕ ਵੀਰ ਨੂੰ ਪਸੰਦ ਹੁੰਦਾ ਪਸ਼ੂ, ਜੇਕਰ ਬੱਚਾ ਚੰਗਾ ਮਗਰ ਮਿਲ ਜੇ, ਕਿਉਂਕਿ ਬੱਚਿਆਂ ਦੀ ਥੋੜੀ ਕੇਅਰ ਘੱਟ ਕਰਦੇ ਆ, ਕਿਉਂਕਿ ਬੱਚੇ ਖੀਰੀ ਬਾਕੀ ਵੀਰਾਂ ਨੇ ਛੱਡਣੇ ਹੁੰਦੇ। ਬੱਚੀਆਂ ਜਿਹੜੀਆਂ ਚਲ ਇੰਨਾ ਵੀ ਬੰਦਾ ਸਾਂਭ ਸੰਭਾਲ ਲੈਂਦਾ ਸ਼ੌਂਕ ਨਾਲ। ਮਗਰ ਵੱਛੀਆਂ ਨੇ ਚਾਰੇ ਵਹਿੜਾਂ ਦੇ, ਜਿਹੜੀ ਵਹਿੜ ਵੀ ਪਸੰਦ ਆਉਂਦੀ ਆ ਘਰ ਆਣ ਕੇ ਆਪਣੀ ਨਰਖ ਪਰਖ ਕਰ ਲਿਓ, ਤਸੱਲੀ ਕਰ ਲਿਓ, ਕਿਉਂਕਿ ਕੋਈ ਗੱਭਣ ਦਾ ਪਸ਼ੂ ਹੈ ਨਹੀਂਗਾ। ਸੂਏ ਸੁਭਾਏ ਪਸ਼ੂ ਆ, ਚੋ ਕੇ ਪਸਮਾ ਕੇ ਵਰਾ ਕੇ ਆਪਣੀ ਤਸੱਲੀ ਕਰ ਲਿਓ। ਕੱਦ ਕਾਠ ਇਸ ਵਹਿੜ ਦਾ ਦੋਸਤੋ ਮੀਡੀਅਮ ਆ, ਮੀਡੀਅਮ ਤੋਂ ਉੱਚੀ ਆ। ਠੀਕ ਆ। ਬਾਕੀ ਪਲੀ ਗੁਲੀ ਪੂਰੀ ਆ, ਜਿੰਨੀ ਵੀ ਆ ਹੈ ਗੋਲ ਆ ਪੂਰੀ। ਆਹ ਲਓ, ਆਹ ਦੇਖੋ ਜੀ। ਹਾਂ, ਤੋਰ ਲਾ ਬਈ ਗੋਪੀ, ਐ ਨੂੰ ਤੋਰ ਦੇ ਵੀਰ। ਲਓ ਵੀ, ਠੀਕ ਆ ਜੀ। ਲਿਓ ਜੀ, ਹਾਂ ਲਿਓ, ਲਓ ਵੀ। ਅੱਛਾ ਵੀਰੇ, 14 ਕਿਲੋ ਦੁੱਧ ਆ, ਬਾਕੀ ਚੋਣ ਚਾਣ ਤਾਂ ਬਿਲਕੁਲ ਐ ਸਾਫ ਸੁਥਰੀਆਂ।
ਚੋਣ ਇੱਕ ਨੰਬਰ, ਚਵਾਈ ਇੱਕ ਨੰਬਰ ਹੋਊਗੀ।
ਠੀਕ ਆ, ਕਿਉਂਕਿ ਮੇਨ ਗੱਲ ਇਹ ਆ ਵੀ ਹੀਰੇ, ਚਵਾਈ ਦਾ ਪਸ਼ੂ ਸਾਫ ਸੁਥਰਾ ਹੋਣਾ ਚਾਹੀਦਾ।
ਭੂਰ ਛੱਟੇ ਦੀ ਗਾਰੰਟੀ ਦਵਾਂਗੇ।
ਚਲੋ ਰੇਟ ਆ ਕੋਈ 1000 2000 ਬੰਦਾ ਵੱਧ ਵੀ ਭਰ ਦਿੰਦਾ।
ਹਾਂਜੀ ਹਾਂਜੀ। ਕਈ ਵੀਰ ਆ ਵਾ ਆਂਦੇ ਅਸੀਂ ਮੰਗਾ ਲੈਂਦੇ ਹਾਂ, ਪਰ ਮੈਂ ਕਹਿੰਦਾ ਚੋ ਕੇ ਲਿਆ ਕਰੋ, ਕੋਈ ਚੱਕਰ ਨਹੀਂ ਸਾਨੂੰ।
ਹਾਂ ਹਾਂ ਹਾਂ, ਕਿਉਂਕਿ ਅਨਫਿਟ ਪਸ਼ੂ ਨਾ ਤੁਸੀਂ ਲਾਓ ਤੇ ਨਾ ਹੀ ਆਪਾਂ ਗਾਂ ਕਿਸੇ ਨੂੰ ਦੇਣਾ।
ਕਈ ਵੀਰ ਮੰਗਾ ਲੈਂਦੇ ਵਪਾਰੀਆਂ ਤੋਂ। ਹਾਂਜੀ ਹਾਂਜੀ
ਪਾਸ ਹੀ ਪਸ਼ੂ ਦੇਣਾ ਵੀ ਗਾਂ ਕੋਈ ਭੈਣ ਭਰਾ ਪੈਸੇ ਲਾ ਕੇ ਲਿਜਾਵੇ ਤੇ ਕੋਈ ਦੁਖੀ ਨਾ ਹੋਵੇ।
ਹਾਂਜੀ।
ਹੈ।
ਹਾਂ, ਭੂਰ ਛੱਟੇ ਦੀ ਆਪਣੀ ਗਾਰੰਟੀ ਹੋਊਗੀ।
ਅੱਛਾ, ਇਹਦਾ ਮੁੱਲ ਕਿੰਨਾ ਕੁ ਕਰਦੀ ਹੈ, ਕੀ ਲੈਣੇ ਦੇਣੇ ਦੱਸੋ ਜੀ।
ਮੁੱਲ ਜਾਇਜ਼ ਰੱਖਿਆ, 45,000 ਕਰਦਾ ਮੁੱਲ।
45 ਵੀ ਲੈਣ ਦੇਣ ਵਾਲਾ ਹੀ ਆ ਵੀ ਹੁੰਦਾ ਵਿੱਚੋਂ
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, 42,000 ਦੀ ਦੇ ਦਾਂਗੇ, 3000 ਮਾਣ ਕਰਾਂਗੇ।
3000।
ਹਾਂਜੀ ਹਾਂਜੀ, ਮਾਣ ਕਰਾਂਗੇ,
ਲਓ ਵੀ 42,000 ਦੀ ਭਰਾਵੋ ਇਹ ਤੁਹਾਨੂੰ ਵੈੜ ਮਿਲ ਜੂਗੀ।
ਦਵਾਂਗੇ।
ਠੀਕ ਆ,
ਵਿਕਣ ਵਾਲੀ 45,000 ਦਾ ਹੱਕ ਆ, ਪਰ ਨਹੀਂ, ਜਾਇਜ਼ ਦਵਾਂਗੇ।
ਠੀਕ ਆ। ਮਗਰ ਵੱਛੀ ਦਿਖਾ ਦੇ ਵੀਰ ਗੋਪੀ। ਆ ਲੈ, ਆਹ ਦੇਖੋ।
ਵੱਛੀ ਆ ਜੀ।
ਠੀਕ ਆ, ਮਗਰ ਵੱਛੀ ਆ ਦੋਸਤੋ, ਵੱਛੀ ਵੀ ਸੋਹਣੀ ਵੇਲ ਦੀ ਆ, ਕੱਦ ਕੁੱਦ ਸੋਹਣੇ ਦੀ ਆ। ਆਹ ਵੇਖੋ, ਠੀਕ ਆ, ਬੱਚੇ ਬਹੁਤ ਸੋਹਣੇ ਆ ਮਗਰ ਸਾਰੀਆਂ ਵੈੜਾਂ ਦੇ। ਇਸ ਤੋਂ ਬਾਅਦ ਇੱਕ ਫਾਈਨਲ ਲਾਸਟ ਵਿੱਚ ਤੁਹਾਨੂੰ ਇਹ ਸਾਹੀਵਾਲ ਦਾ ਕ੍ਰੋਸ ਵਿਖਾਉਣੇ ਆ। ਤੇ ਹੀਰੇ ਬਾਈ, ਇਹਦਾ ਸਮਾਂ ਕਿੰਨਾ ਕੁ ਦੱਸ ਰਹੇ ਸੀਗੇ?
ਉਹਨਾਂ ਇੱਕ ਮਹੀਨਾ ਆਖਿਆ ਪੂਰਾ ਸੂਈ ਨੂੰ ਹੋ ਗਿਆ। ਮੈਂ ਤੁਹਾਨੂੰ 20 ਦਿਨ ਆਖੀ ਆ, ਪੂਰਾ ਮਹੀਨਾ ਹੋ ਗਿਆ ਸੂਈ ਨੂੰ ਉਹਨਾਂ ਆਖਿਆ।
ਇੱਕ ਮਹੀਨਾ। ਪਿੱਛੋਂ ਵੀ ਜਿੱਥੋਂ ਆਈ ਉੱਥੋਂ ਮਹੀਨਾ ਕੇ ਦੱਸ ਕੇ ਦਿੱਤੀ ਆ।
ਹਾਂ, ਦੱਸ ਕੇ ਦਿੱਤੀ ਆ।
ਹਾਂ
ਕੋਈ ਵੀਰ ਭਰਾ ਵੱਧ ਮੰਨ ਵਾਲੇ, ਉਹ ਨਹੀਂ ਸਾਨੂੰ ਕੋਈ ਕਹਿ ਸਕਦਾ।
ਆ, ਕੋਈ 2-4 ਦਿਨ ਉੱਪਰ ਕੋਈ ਵੱਧ ਘੱਟ ਹੈ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਸਾਨੂੰ।
ਲਓ ਦੋਸਤੋ, ਇਹ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਇਹ ਵਹਿੜ ਆ।
ਖੋਲ ਦੇ ਗੋਪੀ।
ਤੇ ਸੂਆ ਇਹ ਕਿੰਨਵਾਂ ਤੋਂ ਅੰਗ ਦੇ?
ਦੂਜਾ ਭਾਜੀ ਇਹਦਾ।
ਦੂਜਾ। ਲਓ ਜੀ, ਦੂਜਾ ਸੂਆ ਦੋਸਤੋ ਮੰਨ ਕੇ ਤੁਸੀਂ ਕੋਈ ਵੀਰ ਸੌਦਾ ਕਰ ਸਕਦਾ। ਸੋ ਥਣ ਥੁਣ ਦੀ ਆਹ ਕੁਆਲਿਟੀ ਵੇਖੋ। ਠੀਕ ਆ ਜੀ। ਆਹ ਲਓ, ਮਹੀਨੇ ਕੁ ਦਾ ਕੋਈ ਆਈਡੀਆ ਮੰਨ ਲਈ, ਮਹੀਨੇ ਤੋਂ ਉੱਤੇ ਮੰਨ ਲਈ, ਹਰ ਇੱਕ ਦੀ ਆਪੋ ਆਪਣੀ ਸਮਝ ਆ ਭਰਾਵੋ, ਆਪਦੀ ਸਮਝ ਵੇਖ ਲਿਆ ਕਰੋ। ਠੀਕ ਆ। ਅੱਗੋਂ ਹੀਰੇ ਬਾਈ ਦਾ ਵਪਾਰ ਦਾ ਕੰਮ, ਅੱਗੋਂ ਆਪ ਮਹੀਨੇ ਦੀ ਮੰਨ ਕੇ ਖਰੀਦੀ ਆ।
ਮੁੱਲ ਇਹਦਾ ਜਾਇਜ਼ ਰੱਖਣਾ।
ਠੀਕ ਆ ਜੀ।
ਹਾਂਜੀ ਹਾਂਜੀ।
ਆਹ ਦੇਖੋ ਜੀ, ਠੀਕ ਆ। ਤੇ ਦੁੱਧ ਹੁਣ ਕਿੰਨਾ ਕੁ ਚੱਲ ਰਿਹਾ ਇਹਦੇ ਥੱਲੇ?
ਇਹਦੇ 14 ਲੀਟਰ ਦੁੱਧ ਹੈਗਾ, ਠੰਡਾ ਹੈਗਾ।
14।
ਹਾਂਜੀ ਹਾਂਜੀ।
ਹੀਰੇ ਕੱਲੀਆਂ ਗੱਲਾਂ ਗੁੱਲਾਂ ਵਾਲਾ ਤੇ ਨਹੀਂ 14?
ਉਹ ਨਾ ਨਾ ਨਾ, ਗੱਲਾਂ ਨਾ, ਮਿਣ ਕੇ ਲੈ ਗਏ।
ਅੱਛਾ, ਮਿਣ ਕੇ ਦੇਵਾਂਗੇ।
ਹੈਗਾ 15 ਕਿਲੋ ਭਾਜੀ, ਹੈਗਾ 15 ਕਿਲੋ ਤੇ 14 ਠੰਡਾ ਆਏਗਾ ਦੁੱਧ।
ਹਾਂ ਠੀਕ ਹੈ ਜੀ।
ਆਹੋ,
ਲਓ ਵੀ ਭਰਾਵੋ, 14 ਕਿਲੋ ਆ, ਠੀਕ ਹੈ ਜੀ। ਅਕਸਰ ਕੀ ਹੁੰਦਾ ਬਾਅਦ ਵਿੱਚ 14 ਤਾਂ 11 12 ਨਾ ਨਿਕਲਦਾ ਫਿਰ ਵੀ 14 ਕਿਲੋ ਵੀਰਾਂ ਦਾ ਵੀ ਚੋ ਕੇ 2 ਟਾਈਮ 3 ਟਾਈਮ ਤਸੱਲੀ ਕਰਕੇ ਲੈ ਜਿਓ। ਤੇ ਥਣ ਥੂਣ ਵੇਖੋ ਤੁਸੀਂ, ਠੀਕ ਆ ਜੀ। ਪਿਛਲੇ ਨਾਲ ਪਿਛਲਾ ਬਿਲਕੁਲ ਸਾਈਜ਼ 'ਚ ਬਰਾਬਰ ਆ, ਅਗਲੇ ਨਾਲ ਬਿਲਕੁਲ ਅਗਲਾ ਮੋਟਾਈ ਦੇ ਵਿੱਚ ਇੱਕੋ ਜਿਹੇ ਥਣ ਨੇ। ਤੇ 14 ਕਿਲੋ ਇਸ ਵੈੜ ਦੇ ਥੱਲੇ ਦੁੱਧ, ਸੂਈ ਨੂੰ ਮਹੀਨਾ ਮੰਨ ਸਕਦਾ ਕੋਈ ਵੀਰ, ਅੱਗੇ ਆਈਡੀਆ ਆਪਣਾ ਤੁਸੀਂ ਲਾ ਲਿਓ, ਠੀਕ ਆ। ਬੱਚਾ ਤੁਹਾਨੂੰ ਤਸੱਲੀ ਨਾਲ ਦਿਖਾ ਦਾਂਗੇ, ਵੱਛੀ ਆ ਮਗਰ ਇਹਦੇ ਵੀ। ਆਹ ਦੇਖੋ, ਆਹ ਲਓ ਜੀ, ਆਹ ਬੱਚਾ ਵੇਖ ਲਓ, ਠੀਕ ਆ। ਆਹ ਲਓ, ਠੀਕ ਆ ਜੀ। ਆਹ ਦੇਖੋ, ਠੀਕ ਆ, ਵੱਛੀ ਆ ਮਗਰ।
ਇਹ ਵੱਛੀ ਜੋ। ਹਾਂਜੀ,
ਤੇ ਹੀਰੇ ਇਹਦਾ ਫਿਰ ਕੀ ਕਰਦੇ ਪਏ ਭਰਾ ਮੁੱਲ, ਕੀ ਲੈਣ ਦੇਣ?
ਇਹੋ ਜਿਹੀਆਂ 45 45 ਲੋਕੀ ਮੰਗੀ ਜਾਂਦੇ ਆ, ਆਪਾਂ 37,000 ਮੁੱਲ ਕਰਦੇ ਆ।
ਹਾਂ, 37।
ਹਾਂ, 34,000 ਦੀ ਦੇ ਦਾਂਗੇ, ਇਹਦਾ 3,000 ਹੀ ਮਾਨ ਕਰ ਦੇਣਾ।
ਹਾਂ ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਲੈ ਵੀ ਭਰਾਵੋ, 37,000 ਤੇ 34,000 ਲੈਣ ਦੇਣ ਵਿੱਚੋਂ 3,000 ਛੋਟ ਛੱਪਾ।
ਹਾਂਜੀ ਹਾਂਜੀ। ਪੂਰ ਛੱਟੇ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਹੀਰੇ ਬਾਈ ਗੱਲ ਐ ਆ ਵੀ ਪਸ਼ੂ ਐ ਖਰੇ ਖਰੇ ਲੱਭ ਕੇ ਲਿਆਉਣ ਦੀ ਕੋਸ਼ਿਸ਼ ਵੀ ਨਹੀਂ, ਅੱਜ ਨਹੀਂ ਸਦਾ ਹੀ ਹੋਣੇ ਚਾਹੀਦੇ ਆ, ਹਨਾ, ਵੀ ਇਹ ਨਾ ਕੋਈ ਭੈਣ ਭਰਾ ਨੂੰ ਕੋਈ ਦਿੱਕਤ ਆਵੇ ਆਪਣੇ ਨੂੰ।
ਖਰੇ ਖਰੇ ਅੱਜ। ਹਾਂਜੀ ਹਾਂਜੀ ਹਾਂਜੀ। ਮੁੱਲ ਤਾਂ ਆਪਣੇ ਤਾਂ ਵੀਰ ਵੇਚਣ ਵਾਲੇ ਲਾਉਂਦੇ ਹੁਣ।
ਹਾਂ ਠੀਕ ਹੈ,
ਹਾਂਜੀ ਹਾਂਜੀ। ਅੱਗੇ ਪਿਛਲੀ ਵੀਡੀਓ ਉਦੋਂ ਪਾਈ ਸੀ, ਆਪਣੇ ਵੇਚਣ ਵਾਲੇ ਵੀਰ ਲੈ ਗਏ ਸੀ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ, ਮੁੱਲ ਹੀ ਜਾਇਜ਼ ਰੱਖਣੇ ਆ ਤੇ।
ਲਓ ਵੀ ਦੋਸਤੋ, ਇਹ 34,000 ਦੀ ਮਿਲ ਜੂਗੀ ਪੂਰੀ। ਤੁਸੀਂ ਵੈੜ ਦੇਖ ਲਈ ਆ, ਥਣਾ ਥੁਣਾ ਦੀ ਵੈਸੇ ਦਿਖਾਈ ਪੂਰੀ ਵਧੀਆ ਦੇ ਰਹੀ ਆ, ਪੱਧਰ ਲੇਵੇ ਦੀ ਆ। ਚੋਣ ਦੇ ਵਿੱਚ ਵੀ ਵੀਰ ਆਖ ਰਿਹਾ ਵੀ ਕਿਸੇ ਵੀਰ ਨੇ ਸੌਦਾ ਕਰਨਾ ਹੀ ਨਹੀਂ ਹੈਗਾ, ਦੂਰੋਂ ਆ ਕੇ ਇੱਥੇ ਬਾਅਦ 'ਚ ਹੱਸ ਕੇ ਵਿਖਾਉਣ ਵਾਲੀ ਗੱਲ ਨਹੀਂ। ਜੋ ਦੱਸਿਆ ਗਿਆ ਉਹਦੀ ਆਣ ਕੇ ਪਰਖ ਕਰੋ, ਨਰਖ ਕਰੋ, ਤਸੱਲੀ ਕਰੋ। ਆਹ ਵਹਿੜਾਂ ਨੇ ਵੀਰ ਹੀਰੇ ਦੇ ਕੋਲ ਅੱਜ 4 ਦਿਖਾਤੀਆਂ ਨੇ ਤੁਹਾਨੂੰ ਤਸੱਲੀ ਦੇ ਨਾਲ, ਠੀਕ ਆ ਜੀ। ਆਣ ਕੇ ਆਪਦਾ ਚੋਵੋ ਪਸਮਾਵੋ। ਹੀਰੇ ਨੰਬਰ ਬੋਲਦੇ ਵੀਰੇ ਇੱਕ ਵਾਰੀ।
95013 44113।
ਹਾਂਜੀ ਠੀਕ ਹੈ ਭਰਾ, ਇੱਕੋ ਨੰਬਰ ਹੀ ਨਾ ਆਪਣੇ ਕੋਲ?
ਹਾਂਜੀ, ਇੱਕ ਚੱਲਦਾ।
ਠੀਕ ਹੈ ਵੀਰੇ।
ਹਾਂਜੀ।
ਲਓ ਦੋਸਤੋ, ਹੀਰੇ ਵੀਰ ਦੇ ਨੰਬਰ ਲਗਾਤਾਰ ਸਕਰੀਨ ਦੇ ਉੱਪਰ ਚੱਲ ਰਹੇ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।